Bye! Uh -huh. ਅੱਜ ਮਾਂਜੋ ਭਾਪੀ ਪੰਜਾਬ ਦੇ ਆ ਹਦਾਇਤਾਂ ਦੇ ਉੱਤੇ ਮੈਂ ਅੰਮ੍ਰਿਤਸਰ ਵਿਜ਼ਿਟ ਕੀਤਾ ਹੈਗਾ ਅੱਜ ਦਾ ਜਿਹੜਾ ਵਿਜ਼ਿਟ ਦਾ ਮੁੱਖ ਮੰਤਵ ਹੈਗਾ 26 ਜਨਵਰੀ ਜਿਹੜੀ ਆ ਰਹੀ ਹੈਗੀ ਆਪਣੇ ਕੰਟੈਂਪਨਸ ਦੇ ਵਾਸਤੇ ਆਪਣੀਆਂ ਆਪਣੀਆਂ ਪ੍ਰੈਪਰੇਸ਼ਨ ਦੇਖਣਿਆ ਹੈਗਾ ਇਹਦੇ ਤਹਿਤ ਮੈਂ ਅੰਮ੍ਰਿਤਸਰ ਸਿਟੀ ਦੇ ਪ੍ਰੋਵਿੰਸ ਕਮਿਸ਼ਨਰ ਨਾਲ ਮੀਟਿੰਗ ਇਹਨਾਂ ਦੇ ਵੱਲੋਂ ਜੋ ਵੀ ਕੋਈ ਅਰੇਂਜਮੈਂਟ ਹੋਵੇ ਕਿ ਕਹਿਣੇ ਉਹਨਾਂ ਨੂੰ ਕਿਸਕਾ ਔਰ ਉਸ ਡਿਸਕਸ਼ਨ ਤੋਂ ਬਾਅਦ ਅਸੀਂ ਗਰਾਊਂਡ ਤੇ ਜਾ ਕੇ ਦੋ ਪੁਲਿਸ ਸਟੇਸ਼ਨ ਜਿਹਦੇ ਚ ਛਾਟਾ ਇਹ اسلامਾਬਾਦ ਉਹਨਾਂ ਨੂੰ ਜਾ ਕੇ ਦੇਖਿਆ ਹੈਗਾ ਕਿ ਗਰਾਊਂਡ ਲੈਵਲ ਤੇ ਜਿਹੜੀਆਂ ਇਹਨਾਂ ਬੰਦਿਆਂ ਗੱਲਾਂ ਕਹੀਆਂ ਗਈਆਂ ਨੇ ਕਿਸ ਤਰ੍ਹਾਂ ਥਾਣਿਆਂ ਦੇ ਵਿੱਚ ਕੈਂਬ੍ਰਿਜ ਦਾ ਸਿਸਟਮ ਥਾਣਿਆਂ ਦੇ ਐਕਸੈਸ ਕੰਟਰੋਲ ਦਾ ਸਿਸਟਮ ਉਸਾਰਾ ਮੈਂ ਵਾਚਿਆ ਹੈਗਾ ਔਰ ਉਸ ਵਾਚਣ ਤੋਂ ਬਾਅਦ ਉਹਨਾਂ ਫਿਰ ਗਾਂਧੀ ਗਰਾਊਂਡ ਚਾਏ ਹੈਗੇ ਅੰਤਿਗਰਾਉਂਡ ਤੇ ਸੁਰਟੀ ਅਰੇਂਜਮੈਂਟਸ ਮੇਂ ਦਿੱਖੇ ਹੈ ਕਿ ਮੈਂ ਇੰਨਾ ਤੋਂ ਜੀਟੀਏ ਇੰਨਾ ਬਨੀਓ ਖਾਸ ਨਾਈਟ ਡੋਮਿਨੇਸ਼ਨ ਆਪਰੇਸ਼ਨ ਚਲਾਏ ਜਾ ਰਹੇ ਨੇ ਉਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ ਕੋਈ 550 ਦੇ ਕਰੀਬ ਮਲਾਜਮ ਇਹਨਾਂ ਦੇ ਜਿਹਨੂੰ ਕੀ ਕਮਿਸ਼ਨਰ ਸਾਹਿਬ ਆਪ ਲੀਡ ਕਰ ਰਹੇ ਨੇ ਅਲੋਂਗ ਵਿਦ ਟੂ ਡੀਸੀਪੀ ਰਾਤ ਨੂੰ ਇਹ ਬਾਹਰ ਹੁੰਦੇ ਹੈਗੇ ਤਾਂ ਕਿ ਆਉਣ ਵਾਲੇ 26 ਜਨਵਰੀ ਦੇ ਲਈ ਆਪਾਂ ਪੂਰੀ ਤਿਆਰੀ ਰੱਖੀ ਹੈ ਪਿਛਲੇ ਸਾਲ ਦਾ ਵੀ ਮਹਿੰਗਾ ਦਾ ਕ੍ਰਾਈਮ ਦਿੱਕਿਆ ਹੈਗਾ 128 ਕਿਲੋ ਦੇ ਕਰੀਬ ਇਹਨਾਂ ਨੇ ਹੀਰੋਇਨ ਪਿਛਲੇ ਸਾਲ ਫੜੀ ਰਹੀ ਹੈਗੀ ਜੋ ਕਿ ਆਪਦੇ ਆਪ ਤੋਂ ਵਿੱਚ ਇੱਕ ਕੀਤੇ ਮਾਨ ਹੈਗਾ ਕੋਈ ਹਜਾਦ ਦੇ ਕਰੀਬ ਪੀਓ ਫੜੇ ਹੈਗੇ ਇਸ ਸਾਲ ਹਜੇ 25 ਦਿਨ ਵੀ ਨਹੀਂ ਹੋਏ 24-25 ਦਿਨ ਹੋਏ ਨੇ ਇਹਨਾਂ ਨੇ ਕੋਈ 20 ਦੇ ਕਰੀਬ ਪੀਓ ਫੜਨੇ ਗਏ ਹੋ ਤੇ ਪੁਲਿਸ ਬੰਨਿਓ ਪੂਰੀ ਮਸਤੈਦੀ ਹੈਗੀ ਆ ਅਸੀਂ ਤਿਆਰ ਹੈਗੇ ਕੋਈ ਵੀ ਅਲਤਾਨ ਸਰ ਨੂੰ ਕੋਈ ਵੀ ਮਾੜਾ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਅਤੇ ਮੈਨੂੰ ਪੂਰੀ ਉਮੀਦ ਹੈ ਨਾ ਨਦੀ ਮੈਂ ਤੁਹਾਨੂੰ ਭਾਗ ਲੱਗਣਗੇ ਅਤੇ ਜਿਹੜਾ ਆਨ 26 ਜਨਵਰੀ ਦਾ ਆ ਰਿਹਾ ਹੈ ਤਾਂ ਇਹ ਪੂਰੀ ਖੁਸ਼ੀ ਨਾਲ ਮਨਾਇਆ ਜਾਏਗਾ ਅਤੇ ਪੀਕੜੀ ਨਾਲ ਧੰਨਵਾਦ ਜੈਨ 26 ਤਰੀਕ ਨੂੰ ਸਰ ਇਸ ਲਾਂ ਦੀ ਜਿਹੜੇ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਹੋਈ ਜਾ ਰਹੀ ਹੈ ਉਸ ਦੇ ਨਾਲ ਉਹ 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 ਆਪਾਂ ਅਲੱਗ ਗੱਲ ਕਰਾਂਗੇ ਉਹ ਟ੍ਰੈਫਿਕ ਦਾ ਅਲੱਗ ਹੈਗਾ ਪਰ ਮੈਨੂੰ ਅੱਜ ਜਿਹੜੀ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਮੈਂ ਆਤੇ ਇੱਥੇ ਆਇਆ ਇਹਨਾਂ ਦਾ ਦੇਖਿਆ ਗਿਆ ਕੋਈ 16000 ਦੇ ਕਰੀਬ ਇਹਨਾਂ ਨੇ ਚਲਾਨ ਕੀਤੇ ਹੈਗੇ ਨੇ ਔਰ ਇਹ ਜਿਹੜੇ ਚਲਾਨ ਕੀਤੇ ਜਾ ਰਹੇ ਨੇ ਇਹਨਾਂ ਦਾ ਪਰਪਸ ਸਿਰਫ ਇੱਕ ਹੀ ਹੈਗਾ ਕਿ ਲੋਕਾਂ ਨੂੰ ਆਪਾਂ ਟ੍ਰੈਫਿਕ ਨਿਯਮਾਂ ਨੂੰ ਪਾਲਨ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰ ਪਾਏ ਕਿਉਂਕਿ ਜਿਹੜਾ ਬੰਦਾ ਕੋਈ ਟ੍ਰੈਫਿਕ ਦੀ ਗਲਤੀ ਕਰਦਾ ਉਹ ਆਪਣੀ ਜਾਨੇ ਹੀ ਨਹੀਂ ਪਰ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਪਾਦਾ ਲਗਾ ਸੋ ਇਹ ਕਰਦੀ ਮੈਨੂੰ ਖੁਸ਼ੀ ਆ ਕਿ ਇਹਨਾਂ ਬੰਨਿਓ ਜਿਹੜਾ ਚਲਾਨਾਂ ਲਈ ਦੀ ਅਫਰਟ ਕੀਤੀ ਜਾ ਰਹੀ ਹੈ ਔਰ ਟ੍ਰੈਫਿਕ ਨੂੰ ਸਚਾਰੂ ਢੰਗ ਨਾਲ ਚਲਾਉਣ ਲਈ ਅਫਰਟ ਕੀਤੀ ਜਾ ਰਹੀ ਹੈ 26 ਤਰੀਕ ਨੂੰ ਨਾ ਕੋਲਿਸ ਕੋ ਚਿਕਰੀ ਸੀ 26 ਤਰੀਕ ਨੂੰ ਜਿਹੜਾ ਪ੍ਰੋਗਰਾਮ ਇਹਨਾਂ ਨੇ ਬੰਨਿਓ ਅਜੇ ਪ੍ਰੋਗਰਾਮ ਡਰਾਫਟ ਕਰ ਦੇਣੇ ਪਰ ਉਹਦੇ ਚ ਕੁਝ ਪੋਸ ਜਿਹੜੇ ਤੋਂ ਮੋਬਿਲਾਈਜ਼ ਹੋਏਗੀ ਕੁਝ ਇਹਨਾਂ ਨੂੰ ਬਾਹਰੋਂ ਵੀ ਦਿੱਤੀ ਜਾਏਗੀ ਪੋਸ ਜਿਹੜੀ ਕਿ ਇਹ ਹੁੰਦਾ ਕਿ 26 ਤਰੀਕ ਦਾ ਫੰਕਸ਼ਨ ਜਿੱਥੇ ਇੱਥੇ ਦੀ ਸੈਕਿਉਰਿਟੀ ਕਰਨੀ ਜ਼ਰੂਰੀ ਆ ਸ਼ਾਇਦ ਦੇ ਦੂਜੇ ਹਿੱਸਿਆਂ ਦੀ ਵੀ ਸੈਕਿਉਰਿਟੀ ਕਰਨੀ ਜ਼ਰੂਰੀ ਹੁੰਦੀ ਹੈ ਉਹਦੇ ਲਈ ਬਾਹਰੋਂ ਪੋਸ ਇਹ ਵਰਕਆਊਟ ਕਰਦੇ ਹੈਗੇ ਨੇ ਉਹ ਵਰਕਆਊਟ ਕਰਕੇ ਅੱਜ ਮੈਨੂੰ ਸ਼ਾਮ ਤੱਕ ਇਹ ਢੇਗ ਦੇਣਗੇ ਤੇ ਉਸ ਤੋਂ ਬਾਅਦ ਮੈਂ ਹੈੱਡਕੁਆਟਰ ਨਾਲ ਟੇਕਅਪ ਲੈ ਕੇ ਜਿਹੜੀ ਬਾਹਰੋਂ ਪੋਸ ਆਣੀ ਆ ਉਦੇ ਅਕੋਰਡਿੰਗਲੀ ਇਥੇ ਅਸੀਂ ਡਿਪਲॉयਮੈਂਟ ਕਰਾਂਗੇ ਤਾਂ ਕਿ ਸ਼ਹਿਰ ਦੇ ਵਿੱਚ ਵੀ ਪੂਰੀ ਨਾਕਾਬੰਦੀ ਹੋਵੇ ਕੋਈ ਗਲਤ ਅੰਸਰ ਸ਼ਹਿਰ ਦੇ ਵਿੱਚ ਵੀ ਨਾ ਆਵੇ ਕੋਈ ਵਾਧਾ ਤਾਂ ਸ਼ਹਿਰ ਦੇ ਵਿੱਚ ਵੀ ਨਾ ਹੋਵੇ ਔਰ ਇਥੇ ਜਿੱਥੇ ਕੀ ਆਪਣਾ ਪ੍ਰੋਗਰਾਮ ਹੋਊਗਾ ਉਹਦੇ ਵੀ ਪ੍ਰੋਪਰ ਅਰੇਂਜਮੈਂਟ ਹੋ ਇਥੇ ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰਨਾ ਚਾਹਾਂਗਾ ਸਾਡੇ ਕਮਿਸ਼ਨਰ ਸਾਹਿਬ ਨੇ ਡਿਪਟੀ ਕਮਿਸ਼ਨਰ ਨਾਲ ਟੈਕਅਪ ਕੀਤਾ ਇਥੇ ਵੀ ਕੈਮਰੇ ਸੀਸੀਟੀਵੀ ਕੈਮਰੇ ਲਗਾਏ ਨੇ ਤਾਕੇ ਇੱਥੇ ਕੋਈ ਗਲਤ ਅੰਸਰ ਆਂਦਾ ਉਹ ਦਾ ਸਾਨੂੰ ਪਹਿਲਾਂ ਸੀਸੀਟੀਵੀ ਕੈਮਰੇਜ ਪਤਾ ਲੱਗ ਜੇਗਾ ਕਿ ਉਹਨੂੰ ਡਬੋਚਣਾ ਆਸਾਨ ਹੋ ਜਾਵੇ। ਇਹ ਲੈ ਆ ਜੀ ਅੰਦਰ ਬੇਟਾ ਕਿਹੜੀ ਐਕਟੀਵਿਟੀਆਂ ਦੇ ਇੰਚਾਰਜ ਆ ਪਲੀਜ਼ ਆ ਉਹ ਆਪਣੇ ਪਾਰਟਿਸਪੈਂਟਸ ਦੇ ਸੈਟਿੰਗ ਕੀਤੇ ਰਪੀਰਤੀਆਂ ਨੂੰ ਪੁੱਛੋ ਸਾਡੀ ਕੇ ਕਲੈਕਟ ਕਰ ਲੇ ਕੋਰੀਓਗ੍ਰਾਫੀ ਬਾਰੇ ਪੁੱਛੋ